ਬੀਤੇ ਹਫਤੇ ਵਿੱਚ ਰਿਪਰੈਜ਼ੈਂਟੇਟਿਵ Marjorie Taylor Greene, ਉਹਨਾਂ ਨੇ ਆਡਾ ਲਾਇਆ ਸੀ ਟਰੰਪ ਹੁਣਾਂ ਦੇ ਨਾਲ Epstein files ਨੂੰ ਜਿਹੜਾ ਉਹ ਲੈ ਕੇ। ਆਪਣੇ ਪੰਜ ਸਾਲ ਅ, ਜਿਹੜੇ ਆ Congress 'ਚ ਪੂਰੇ ਕਰਨ ਤੋਂ ਬਾਅਦ ਚ ਹੁਣ ਐਲਾਨ ਕਰ ਦਿੱਤਾ ਵੀ ਉਹ ਰਿਜ਼ਾਈਨ ਕਰਨ ਜਾ ਰਹੀ ਆ। ਸੋ ਆਪਣੀ ਪੈਨਸ਼ਨ ਵਗੈਰਾ ਅ, ਪੱਕਿਆਂ ਕਰਕੇ Marjorie Taylor Greene ਉਹ ਹੁਣ ਬਾਹਰ ਦਾ ਰਸਤਾ ਜਿਹੜਾ ਆ ਉਸਨੇ ਅਪਣਾ ਲਿਆ। ਕਹਿੰਦੀ ਵੀ ਉਹ ਹੁਣ ਰਿਜ਼ਾਈਨ ਕਰੂਗੀ Congress ਦੇ ਵਿੱਚੋਂ ਅਗਲੇ ਸਾਲ ਦੇ ਵਿੱਚ। ਪ੍ਰਾਇਮਰੀ ਦਾ ਵੀ ਡਰ ਹੋਊਗਾ ਅ, ਤੇ ਇੱਥੋਂ ਦੋ ਚੀਜ਼ਾਂ ਪਤਾ ਲੱਗ ਗਈਆਂ ਵੀ ਟਰੰਪ ਹੁਣਾਂ ਦੇ ਮੋਹਰੇ ਜਿਹੜਾ ਵੀ ਕੋਈ ਅੜਦਾ ਹੈ, ਖਾਸ ਕਰਕੇ ਰਿਪਬਲਿਕਨ ਪਾਰਟੀ 'ਚ, ਉਹਦਾ ਭਵਿੱਖ ਹੈ ਨਹੀਂ। ਅ, ਸੋ ਟਰੰਪ ਹੁਣਾਂ ਨੇ ਪੂਰਾ ਕੰਟਰੋਲ ਪਾਰਟੀ ਦੇ ਉੱਤੇ ਐ ਪੂਰੀ ਅ, ਜਿਹੜੀ ਪਕੜ ਆ ਉਹ ਮਜ਼ਬੂਤ ਕਰਕੇ ਜਿਹੜੀ ਉਹ ਰੱਖੀ ਆ। ਅ, ਜਿੱਥੇ ਜੈਫਰੀ ਐਪਸਟੀਨ ਇਨਵੈਸਟੀਗੇਸ਼ਨ ਦੀ ਹੈਂਡਲਿੰਗ ਨੂੰ ਲੈ ਕੇ ਟਰੰਪ ਐਡਮਿਨਿਸਟ੍ਰੇਸ਼ਨ ਦੀ ਨਿੰਦਾ ਅ, ਕਰਦੇ ਰਹੇ ਹੋ, ਕ੍ਰਿਟਿਸਾਈਜ਼ ਕਰਦੇ ਰਹੇ ਆ, ਤੇ ਹੁਣ ਅ, ਅ, ਜਿਹੜੀ ਪੈਨਸ਼ਨ ਪੱਕੀ ਹੋਣ ਦੇ ਉੱਤੇ ਉਹਨਾਂ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਚਾਰ ਪੇਜਾਂ ਦੀ ਜਿਹੜੀ ਸਟੇਟਮੈਂਟ ਆ ਉਹ ਜਾਰੀ ਕਰਦੇ ਹੋਏ ਅ, ਕਿਹਾ ਵੀ ਅਮਰੀਕਨ ਵੂਮਨ ਦੇ ਲਈ ਸਟੈਂਡ ਅਪ ਜਿਹੜਾ ਉਹ ਕੀਤਾ ਆ, ਜਿਹੜੀਆਂ ਚੌਦਾਂ ਸਾਲ ਦੀਆਂ ਬੱਚੀਆਂ ਦੇ ਨਾਲ ਘਿਨਾਉਣੇ ਕੰਮ ਜਿਹੜੇ ਹੋਏ ਆ, ਟ੍ਰੈਫਿਕ ਹੋਏ ਨੇ, ਰੇਪ ਹੋਏ ਨੇ, ਯੂਜ਼ ਕੀਤੇ ਗਏ ਨੇ ਰਿਚ ਪਾਵਰਫੁਲ ਮੈਨ ਦੇ ਕਰਕੇ, ਉਸ ਦੇ ਕਰਕੇ ਉਸ ਨੂੰ ਟ੍ਰੇਟਰ ਤੱਕ ਵੀ ਜਿਹੜਾ ਉਹ ਅ, ਜਿਹੜਾ ਉਹ ਆਖਿਆ ਗਿਆ। ਇੱਥੋਂ ਤੱਕ ਕਿ ਰਾਸ਼ਟਰਪਤੀ ਟਰੰਪ ਨੇ ਉਸ ਨੂੰ ਥ੍ਰੈਟਨ ਤੱਕ ਵੀ ਕੀਤਾ ਅ, ਜਿਹੜੀਆਂ ਉਹ ਕੀਤੀਆਂ, ਤੇ ਕਹਿੰਦੇ ਵੀ ਇਸ ਚੀਜ਼ ਦੇ ਲਈ ਜਿਹੜੀ ਮੈਂ ਲੜੀ ਹੈਗੀ ਹੈ। ਦੋ ਹਜ਼ਾਰ ਇੱਕੀ ਤੋਂ ਇਹ ਹਾਊਸ ਦੇ ਵਿੱਚ ਸਰਵ ਅ, ਕਰ ਰਹੀ ਸੀ, ਪਰ ਪਿਛਲੇ ਹਫਤੇ ਹੀ ਜਿਹੜੀ ਇਹ ਅਸਲ ਜਿਹੜੀ ਲੜਾਈ ਆ ਅ, ਟਰੰਪ ਹੁਣਾਂ ਦੇ ਨਾਲ ਇਹਨਾਂ ਦੀ ਜਿਹੜੀ ਉਹ ਅ, ਹੋਈ ਸੀਗੀ, ਅ, ਤੂੰ ਤੂੰ ਮੈਂ ਮੈਂ ਇਸ ਹਿਸਾਬ ਦੇ ਨਾਲ ਹੋਈ ਸੀ। ਅ, ਇੱਕ ਛੋਟੀ ਜੀ ਜਿਹੜੀ ਉਹਨਾਂ ਨੇ ਫੋਨ ਇੰਟਰਵਿਊ A B C news ਵਾਲਿਆਂ ਦੇ ਨਾਲ ਅ, ਕਰਦੇ ਹੋਏ ਅ, ਜਿਹੜਾ ਉਹ ਕਿਹਾ ਅ, ਵੀ ਟਰੰਪ ਨੇ ਕਿਹਾ ਵੀ ਅ, ਟਰੰਪ ਹੁਣਾਂ ਦਾ ਬਿਆਨ ਸੀਗਾ ਵੀ ਇਹਦਾ ਜਿਹੜਾ ਰੈਜ਼ਿਗਨੇਸ਼ਨ ਆ ਮੁਲਕ ਦੇ ਲਈ ਬਹੁਤ ਅ, ਸ਼ਾਨਦਾਰ ਖਬਰ ਹੈਗੀ ਆ। ਅ, ਤੇ ਕਹਿੰਦੇ ਵੀ ਅ, ਉਹਨਾਂ ਨੇ ਕਿਹਾ ਵੀ ਉਹਦਾ ਕੋਈ ਪਲਾਨ ਨਹੀਂ ਆ ਵੀ ਉਸ ਦੇ ਨਾਲ ਉਹ ਗੱਲ ਕਰਨਗੇ, ਤੇ ਅ, ਪਰ ਮੈਂ ਉਹਨੂੰ ਵਿਸ਼ਿਜ਼ ਹਰ ਵੈਲ। ਸੋ ਅ, ਇਹ ਜਿਹੜਾ ਰਾਸ਼ਟਰਪਤੀ ਟਰੰਪ ਆ ਉਹਨਾਂ ਨੇ Marjorie Taylor Greene ਦੇ ਬਾਰੇ ਅ, ਆਖਿਆ। ਮਾਗਾ ਦੀ ਮੂਵਮੈਂਟ ਨੂੰ ਡਿਫਾਈਨ ਕਰਨ ਦੇ ਵਿੱਚ ਇਸ ਦਾ ਕਾਫੀ ਵੱਡਾ ਰੋਲ ਰਿਹਾ Marjorie Taylor Greene ਦਾ। ਛੇ ਜਨਵਰੀ ਦੇ ਜਿਹੜੇ ਅਟੈਕ ਹੋਏ ਸੀ, ਉਹਨਾਂ ਲੋਕਾਂ ਨੂੰ ਬੇਸਿਕਲੀ ਜਿਹੜੇ ਅ, ਪੰਦਰਾਂ ਸੌ ਜਾਣਿਆਂ ਨੂੰ ਅ, ਹਰਜੋਤ ਸਿੰਘ ਜੀ, ਅ, ਜਿਹੜੀ ਰਾਹਤ ਮਿਲੀ ਆ, ਜਿਹੜੀ ਮਾਫੀ ਮਿਲੀ ਆ ਟਰੰਪ ਹੋਣਾ ਦੇ ਕੋਲੋਂ, ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੋਲ Marjorie Taylor Greene ਦਾ ਇੱਕ ਸੀਗਾ। ਇਹ ਉੱਥੇ ਕੈਦ 'ਚ ਜਾ ਜਾ ਕੇ ਜੇ ਸਿਕਸ ਵਾਲੇ ਜਿਹੜੇ ਗਾਣੇ ਗੂਣੇ ਤੇ ਹੋਰ ਪਤਾ ਨਹੀਂ ਕਈ ਕੁਛ ਅ, ਜਿਹੜਾ ਆ ਉਹਨਾਂ ਦਾ ਉੱਥੇ ਉਸ ਟਾਈਮ ਦੇ ਉੱਤੇ ਚੱਲਦਾ ਜਿਹੜਾ ਉਹ ਅ, ਰਿਹਾ ਸੀਗਾ। ਸੋ ਅ, ਇਹ ਅ, ਸਾਰੀਆਂ ਚੀਜ਼ਾਂ ਆ ਉਹ ਆਪਣੇ ਸਾਹਮਣੇ ਆ, ਪਰ Marjorie Taylor Greene ਉਹ ਹੁਣ ਅ, ਜਿਹੜੀ ਅਸਤੀਫਾ ਦੇ ਗਈ ਆ। ਕੈਂਟਕੀ ਦਾ ਇੱਕ ਹੋਰ ਰਿਪਰੈਜ਼ੈਂਟੇਟਿਵ ਹੈਗਾ ਆ, ਥਾਮਸ ਮੈਸੀ, ਅ, ਉਹ ਵੀ ਕਿਤੇ ਨਾ ਕਿਤੇ ਟਰੰਪ ਉਹਨਾਂ ਨੂੰ ਕ੍ਰਿਟਿਸਾਈਜ਼ ਅ, ਕਰਦਾ ਰਹਿੰਦਾ। ਡਿਪਾਰਟਮੈਂਟ ਆਫ ਜਸਟਿਸ ਨੂੰ ਕੰਪੈਲ ਕਰ ਰਹੇ ਆ ਵੀ ਜਿਹੜੀਆਂ Epstein files ਆ ਉਹ ਜਨਤਕ ਜਿਹੜੀਆਂ ਉਹ ਕੀਤੀਆਂ ਜਾਣ। ਟਰੰਪ ਹੁਣੀ ਉਸ ਦੇ ਵੀ ਉਲਟ ਬੋਲਦੇ ਆ। ਸੋ ਹੁਣ ਦੇਖਦੇ ਆ ਵੀ ਇਸ ਦੇ ਨਾਲ ਅ, ਕੀ ਜਿਹੜਾ ਉਹ ਓਵਰਆਲ ਬਣਦਾ ਹੈਗਾ ਆ। ਸੋ ਰਿਪਬਲਿਕਨਸ ਦੇ ਕੋਲ ਇਸ ਮੌਕੇ ਦੋ ਸੌ ਉੱਨੀ ਸੀਟਸ ਨੇ ਅ, ਤੇ ਹਾਊਸ ਤੇ ਜਿਹੜੇ ਸਪੀਕਰ ਮਾਈਕ ਜੌਨਸਨ ਆ, ਉਹ ਦੋ ਸੌ ਵੀਹਵੀਂ ਸੀਟ ਦੋ ਦਸੰਬਰ ਨੂੰ ਜਿਹੜੇ ਆ ਉਹ ਪਿਕ ਕਰ ਸਕਦੇ ਆ। ਸਪੈਸ਼ਲ ਇਲੈਕਸ਼ਨ ਟੈਨਸੀ ਦੇ ਵਿੱਚ ਹੋਣ ਅ, ਜਾ ਰਹੀ ਆ ਤੇ ਜੌਨਸ ਅ, ਅ, ਜੇ ਗ੍ਰੀਨ ਅਸਤੀਫਾ ਦੇ ਰਹੀ ਆ ਹੁਣ ਜਨਵਰੀ ਦੇ ਵਿੱਚ, ਤਾਂ ਮੁੜ ਕੇ ਫਿਰ ਦੋ ਸੌ ਤੇਰਾਂ ਤੋਂ ਦੋ ਸੌ ਉੱਨੀ ਦੇ ਮੁਕਾਬਲੇ ਜਿਹੜਾ ਆ ਉਹ ਆંકੜਾ ਹਾਊਸ ਦੇ ਵਿੱਚ ਅ, ਜਿਹੜਾ ਉਹ ਰਹੇਗਾ ਅ, ਜਨਵਰੀ ਆਉਂਦਿਆਂ, ਇਸ ਦੇ ਅਸਤੀਫਾ ਜਿਹੜੇ ਉਹ ਦੇਣ ਤੋਂ ਬਾਅਦ ਚ।